ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲਦੇ ਹਾਂ ਜੀ? ਬਸ ਇਹ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣ ਵਾਲਾ? ਉਹ ਉਹ ਕਿਹੜੀ ਭਾਸ਼ਾ ਫਿਰ ਹੈ ਜੀ? ਤੋ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਅਹ, ਤੁਸੀਂ ਇਦਾਂ ਕਿਉਂ ਕੀਤਾ, ਕਹਿੰਦੇ ਪਾਕਿਸਤਾਨ ਨੇ ਤਾਂ ਉਹ- ਜਿਹੜਾ ਕੋਈ ਬੋਲੇ ਕਹਿੰਦੇ ਪਾਕਿਸਤਾਨ ਚਲਾ ਜਾ ਤੂੰ, ਹਨਾ? ਪਹਿਲੀ ਵਾਰ ਹੋ ਰਿਹਾ ਹੈ ਕਿ ਜ- ਜ- ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦੱਸਣ ਭੇਜਣ ਅਹ, ਗਏ ਹੋਏ ਨੇ ਸਾਡੇ ਨੁਮਾਇੰਦੇ ਵੀ ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਹਨਾ? ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ, ਕਿੱਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਹੋਇਆ, ਕਿੰਨੀ ਕੁ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ, ਹਨਾ? ਇਹ 'ਚ ਹੁਣ ਪਾਕਿਸਤਾਨ ਦੀ ਕੀ ਭਾਸ਼ਾ ਹੈ ਜੀ, ਦੱਸੋ? ਤੇ ਹੁਣ ਜੋ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ, ਉਹ ਕਹਿੰਦਾ ਵੀ ਹਾਂ, ਵਿਮਾਨ ਤੋਂ ਗਿਰੇ ਥੇ, ਲੇਕਿਨ ਕਿਤਨੇ ਇਹ ਨਹੀਂ ਇੰਪੋਰਟੈਂਟ, ਇਹ ਹੈ ਕਿਉਂ ਗਿਰੇ ਥੇ, ਹਨਾ? ਮਤਲਬ ਇਹ ਮੈਂ ਮੈਂ ਤਾਂ ਨਹੀਂ ਕਿਹਾ, ਇਹ ਵੀ ਫਿਰ ਪਾਕ- ਪਾਕ- ਪਾਕਿਸਤਾਨ ਦੀ ਭਾਸ਼ਾ ਹੈ। ਫਿਰ ਇਹਨਾਂ ਦਾ ਜਿਹੜਾ ਬਿ- ਬਿੱਟੂ ਦਾ ਜਿਹੜਾ ਆਕਾ ਹੀ ਆ ਉਹ ਜੈ ਸ਼ੰਕਰ, ਉਹ ਕਹਿੰਦਾ ਅਸੀਂ ਪਹਿਲੇ ਦੱਸਤਾ ਸੀ ਉਹਨੂੰ ਦੋ ਦਿਨ ਵੀ ਤੁਸੀਂ ਅਹ, ਤੁਹਾਡੇ ਫੌਜ ਦੇ ਟਿਕਾਣਿਆਂ ਤੇ ਨਹੀਂ ਕਰਦੇ, ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਹ, ਅਸੀਂ ਪਰਸੋਂ ਤੋਂ ਬਾਅਦ ਕਰਾਂਗੇ ਅਟੈਕ। ਫਿਰ ਉਹਨਾਂ ਨੇ ਰੱਖੇ ਹੋਣੇ ਉੱਥੇ ਹੀ, ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਅੱਤਵਾਦੀ ਨੂੰ ਨਾਲ ਮਿਲੀ ਵੀ। ਉਹਨਾਂ ਨੇ ਰੱਖੇ ਹੋਣੇ, ਉਹਨੂੰ ਜਦੋਂ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ। ਫਿਰ ਆਪਾਂ ਤਾਂ ਬਿਲਡਿੰਗ ਢਾਈਆਂ ਕੱਲੀਆਂ, ਠੀਕ ਹੈ ਨਾ? ਇਹ ਕੋਈ ਇਹ ਕੋਈ ਇਹ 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 ਮੈਂ ਬਿਆਨ ਮੈਂ ਦਿੱਤਾ, ਜਦ ਉਹ ਉਹ- ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵੰਤ ਮਾਨ ਦੇ ਖਿਲਾਫ ਕਹੀ ਜਾਣੇ, ਇਹਦੇ ਨਾਲ ਕੋਈ ਫਰਕ ਨਹੀਂ।